ਦੋ ਦਿਨ ਤੋਂ ਬੜੀ ਅਨਫੋਰਚੂਨੇਟ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਇੱਕ ਵੀਡੀਓ ਵਾਇਰਲ ਕਰ ਰਿਹਾ ਕ੍ਰਿਸ਼ਨ ਪਾਈਚਾਰੇ ਬਾਰੇ ਔਰ ਦੁਨੀਆ ਨੂੰ ਪਤਾ ਕਿ ਵਡੇਰਾਂ ਦਾ ਹੌਸਲਾ ਤੋਂ ਲੈ ਕੇ ਹੁਣ ਤੱਕ ਮੇਰਾ ਇਸ ਪਾਈਚਾਰੇ ਦੇ ਨਾਲ ਕੀ ਸਬੰਧ ਨੇ ਰੋਸ਼ਨ ਜੋਸਫ ਸੁਖਜੰਦਰ ਸਿੰਘ ਰਦਾਵਾ ਨੇ ਜ਼ਿਲ੍ਹਾ ਦਾ ਪ੍ਰਧਾਨ ਬਣਾਇਆ ਸੀ ਅੱਜ ਵੀ ਉਹਨੂੰ ਜਾ ਕੇ ਪੁੱਛ ਲਓ ਡੈਨੀਅਲ ਖੁਸ਼ੀ ਖੁਸ਼ੀਪੁਰ ਤੋਂ ਉਹਨੂੰ ਪੁੱਛੋ ਇਹ ਸਾਰੇ ਲੋਕ ਜਿਹੜੇ ਮੇਰੇ ਆਪਣੇ ਪਰਿਵਾਰਕ ਮੈਂਬਰ ਔਰ ਜਿਹੜੀ ਗੱਲ ਇੱਕ ਕਾਨੂੰਨੀ ਹਰਕਤ ਕੀਤੀ ਆ ਆ ਮੈਂ ਐਫ ਆਈ ਆਰ ਕਰਵਾਈ ਆ ਮੇਰੇ ਭੌਂਜਾ ਨੰਬਰ ਐਫ ਆਈ ਆਰ ਆ ਔਰ 25 5 26 ਨੂੰ ਇਹਨੂੰ ਮੈਂ ਕਰਵਾਤਾ ਤੇ ਜਿਹੜੀਆਂ ਦਫਾ ਲਗੀਆਂ 469 ਤੇ 500 ਜਿਹੜੀ ਦਫਾ ਇਹ ਸੈਕਸ਼ਨ ਲੱਗੇ ਨੇ ਇਹਦੇ ਵਿੱਚ ਕਿ ਫੋਰਜਰੀ ਜਿਹੜੀ ਕੀਤੀ ਆ ਮੈਨੂੰ ਬੜੀ ਹੈਰਾਨਗੀ ਕਿ ਮੈਂ ਇਹ ਮੇਰਾ ਆਪਣਾ ਇੱਕ ਪਰਿਵਾਰਕ ਮੈਂਬਰ ਨੇ ਅੱਜ ਵੀ ਉਹਨਾਂ ਦਾ ਪਰਿਵਾਰ ਮੇਰੇ ਨਾਲ ਖੜਾ ਇਹ ਜਿਹੜੀ ਚੀਜ਼ਾਂ ਤਣਾਉਣੀ ਅਰਖਦਾ ਕਾਣੀਆਂ ਹਿੰਦੁਸਤਾਨ ਦੇ ਵਿੱਚ ਆਪਣੀ ਇਹ ਦੋਵੇਂ ਪਾਰਟੀ ਨੂੰ ਹਾਰ ਜਿਹੜੀ ਦਿਖ ਰਹੀ ਹੈ ਔਰ ਵਨ ਸਾਈਡਡ ਗੁਰਦਾਸਪੁਰ ਚ ਇਲੈਕਸ਼ਨ ਚੱਲ ਰਹੀ ਹੈ ਇਹ ਸਿਰਫ ਫਾਈਰ ਦੇ ਵਿੱਚ ਜਿਹੜੀਆਂ ਨੇ ਕਿ ਫੋਰਜਰੀ ਜਿੰਨਾ ਕੀਤੀ ਹੈ ਜਿੰਨਾ ਤਖਤੜੀ ਕੀਤੀ ਹੈ ਮੇਰੀ ਆਵਾਜ਼ ਐਡਿਟ ਕੀਤੀ ਹੈ ਸਰਦਾਰ ਬਲਕੌਰ ਸਿੰਘ ਸਿੱਧੂ ਸਿੱਧੂ ਮੂਸੇਵਾਲੇ ਦੇ ਫਾਦਰ ਆਏ ਉਹਨਾਂ ਨੂੰ ਮੈਂ ਬਾਅਦ ਚ ਪੁੱਛਿਆ ਕਿ ਕੀ ਚੀਜ਼ ਹੈ ਜਿਹੜੀ ਤੁਸੀਂ ਸਟੇਜ ਤੇ ਬੋਲ ਗੋ ਕਹਿੰਦੇ ਜੀ ਏਆਈ ਟੈਕਨੋਲੋਜੀ ਹੈ ਤੁਹਾਡੀ ਆਵਾਜ਼ ਕਿਤੇ ਵੀ ਕਿਸੇ ਚੀਜ਼ ਫਿਟ ਕਰਕੇ ਉਹ ਚੀਜ਼ ਨੂੰ ਕਰ ਦਿੰਦੇ ਨੇ ਇਹ ਮੈਂ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੇ ਆਪਣੇ ਜਿਹੜਾ ਮੇਰੇ ਭਾਈਚਾਰਕ ਸਾਂਝਾ ਜਿਹੜੀ ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਇਹ ਮੈਂ ਲੋਕਾਂ ਦੇ ਨਾਪਾਕ ਇਰਾਦੇ ਕਦੀ ਵੀ ਕਾਮਯਾਬ ਨਹੀਂ ਹੋਣ ਦਵਾਂਗਾ ਸਾਡੇ ਪੰਜਾਬ ਚ ਵੇਖੋ ਮੇਰੇ ਇਲਾਕੇ ਚ ਖਾਸ ਕਰਕੇ ਦੇਖੋ ਕਿ ਇਹ ਜਿਹੜੀ 크੍ਰਿਸਚਨ Hindu Sikh ਇਹਨਾਂ ਦੀ ਇਨੀ ਭਾਈਚਾਰਕ ਸਾਂਝ ਜਿਹੜੀ ਕਦੀ ਵੀ ਨਹੀਂ ਟੁੱਟ ਸਕਦੀ